ਤੋਰਾ ਤਾਰਾ ਦੇਖ ਸਕਦੇ ਹੋ।
ਘੋੜੀ ਆ ਘੋੜੀ।
ਲੋ ਜੀ, ਫੇਸ ਬਿਊਟੀ, ਥਣ ਥੁਣ ਚਾਰ ਆ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਕੋਲ ਇੱਕ ਗੱਭਣ ਮੱਝ ਵਿਕਾਊ ਆ ਜੀ, ਥੋੜੇ ਦਿਨ ਰਹਿੰਦੇ ਆ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਇੱਕ ਭਰਾ ਇਹਦੇ ਬਾਈ ਕੋਲ ਹੈਗੀ ਆ ਬੱਸੀ, ਠੀਕ ਹੈ ਜੀ। ਜੀਤਾ ਫਾਰਮ ਟੀਵੀ ਬਰਨਾਲਾ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਇੱਕ ਬੱਸੀ ਆ ਬਾਈ ਕੋਲ ਬਹੁਤ ਸੋਹਣੀ, ਜ਼ਿਮੀਂਦਾਰ ਭਰਾ, ਠੀਕ ਹੈ ਜੀ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਆ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ?
ਸੀਰਾ ਜੀ।
ਪਿੰਡ?
ਬਖਤਗੜ੍ਹ ਜੀ।
ਜ਼ਿਲ੍ਹਾ?
ਬਰਨਾਲਾ।
ਬਾਈ ਮੱਝ ਦੀ ਜਾਣਕਾਰੀ ਦਿਓ ਆਪਣੀ ਦੀ।
ਮੱਝ ਵੀਰੇ ਤੀਜੇ ਸੂਏ ਸੂੰਦੀ ਆ।
ਹਾਂ।
ਪਹਿਲੇ ਸੂਏ 10 ਕਿਲੋ ਦਿੱਤਾ ਨੇ।
ਅੱਛਾ ਜੀ।
ਹਾਂ, ਰਹਿੰਦੀ ਆ 3-4 ਦਿਨ ਸੂਣ ਚ ਰਹਿੰਦੀ ਆ।
ਠੀਕ ਆ, ਤੀਜੇ ਸੂਏ ਸੂਣਾ, 10 ਦਿਨ ਰਹਿੰਦੇ ਆ।
ਹਾਂ ਹਾਂ, ਘਰ ਦੀ ਝੋਟੀ ਆ।
ਠੀਕ ਆ।
ਹਾਂ।
ਪਿਛਲੇ ਸੂਏ ਦੁੱਧ 10 ਲੀਟਰ ਸੀ।
ਹਾਂ ਹਾਂ ਹਾਂ।
ਲੋ ਭਰਾ ਚੈੱਕ ਕਰ ਸਕਦੇ, ਸਾਰਾ ਥਣ ਦੇਖ ਸਕਦੇ ਹੋ, ਕੱਚੀ ਹਾਲੇ 10 ਦਿਨਾਂ ਦੀ।
ਨਹੀਂ, ਜ਼ਿਆਦਾ ਨਹੀਂ, ਇੱਕ ਇੱਕ ਦੋ ਦਿਨ ਹੀ ਲਊ ਇੱਥੇ।
ਅੱਛਾ, ਕਿੰਨੇ ਕੁ ਦਿਨ ਦੀ ਕੱਚੀ ਆ? ਇੱਕ ਦੋ ਦਿਨ ਨੂੰ।
ਹਾਂ ਹਾਂ, ਮੌਕੇ ਤੇ ਜਮਾ।
ਤੇ ਮੌਕੇ ਤੇ ਲਾਉਂਦੀ ਆ? ਅੱਛਾ ਅੱਛਾ, ਤੇ ਰੇਟ ਭਰਾ ਜਾਇਜ਼ ਜ਼ਿਆਦਾ?
1,10,000 ਰੁਪਏ ਬਾਈ।
1,10,000।
ਹਾਂ।
ਤੋਰ ਦੋ ਜੀ। ਲੋ ਭਰਾ ਚੈੱਕ ਕਰ ਸਕਦੇ ਹੋ, ਤੇ ਜ਼ਿਮੀਂਦਾਰ ਭਰਾ ਤੇ ਘਰੇਲੂ ਮੱਝ ਆ, ਕੋਈ ਵਪਾਰ ਦਾ ਕੰਮ ਨਹੀਂ ਬਾਈ ਦਾ। ਲੋ ਜੀ, ਆ ਜਾ ਪੁੱਤ, ਚੱਲ ਚੱਲ
ਹੂੰ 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 76 ਮਕਣਾ ਦਾ।
ਚੱਲ ਚੱਲ ਚੱਲ। ਲੋ ਜੀ, ਤੋਰਾ ਤਾਰਾ ਦੇਖ ਸਕਦੇ ਹੋ।
ਘੋੜੀ ਆ ਘੋੜੀ।
ਲੋ ਜੀ, ਫੇਸ ਬਿਊਟੀ, ਥਣ ਥੁਣ ਚਾਰ ਆ, ਠੀਕ ਹੈ ਜੀ। ਲੋ ਜੀ, ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ, ਸ਼ੇਅਰ ਜ਼ਰੂਰ ਕਰਿਆ ਕਰੋ। ਬਾਈ ਬੱਸੀ ਦੀ ਦੱਸੋ ਜਾਣਕਾਰੀ,
25 ਆਹ ਹਾਂ।
ਕਿੰਨੇ ਟਾਈਮ ਦੀ ਬਾਈ ਬੱਸੀ ਇਹ?
4 ਕੁ ਮਹੀਨੇ ਬੱਚੀ।
4 ਮਹੀਨੇ ਦੀ।
ਹਾਂ,
ਤੇ ਰੇਟ ਰੂਟ ਭਰਾ ਜਮਾ ਦੇਣ ਲੈਣ ਵਾਲਾ 5000 ਦੇ।
5000 ਦੇ ਯਾਰ। ਹਾਂ,
ਲੋ ਭਰਾ 5000 ਦੀ ਬੱਸੀ ਆ, ਫੇਸ ਫੂਸ ਚੈੱਕ ਕਰ ਸਕਦੇ ਹੋ, ਬਿਊਟੀ। ਤੇ ਥਣ ਦਿਖਾ ਬਾਈ ਯਾਰ ਇਹਦੇ ਚਾਰ। ਲੋ ਜੀ, ਦੀ ਵੈਸੇ ਠੀਕ ਆ। ਲੋ ਜੀ, ਚਾਰ ਹੀ ਥਣ ਆ, ਠੀਕ ਆ ਜੀ, ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਤੋਰ ਤੋਰ ਕੇ ਵੀ ਦਿਖਾ ਬਾਈ ਯਾਰ ਇਹਨੂੰ, ਕਈ ਵਾਰ ਦੂਰੋਂ ਆਉਂਦਾ ਬੰਦਾ ਚੱਲ ਕੇ।
ਚੱਲਾ ਚੜਦਾ
ਤੋਰ ਦੇ ਤੋਰ ਦੇ। ਲੋ ਜੀ, ਚੱਲ। ਲਓ ਜੀ, ਦੇਖ ਸਕਦੇ ਹੋ ਤੋਰਾ ਤਾਰਾ।
ਨੱਚਦੀ ਆ।
ਠੀਕ ਹੈ, ਠੀਕ ਹੈ, ਨੱਚਦੀ ਆ। ਚੱਲ ਚੱਲ। ਲਓ ਜੀ, ਚੈੱਕ ਕਰ ਸਕਦੇ ਹੋ ਭਰਾ। ਬਾਈ ਜੀ ਨਾਲ ਜਰੂਰ ਕਨੈਕਟ ਕਰੋ, ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। ਸ਼ੇਅਰ ਤੇ ਕਮੈਂਟ ਜਰੂਰ ਕਰਿਆ ਕਰੋ। ਓਕੇ।
ਅੱਛਾ।